ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Shiromani Akali Dal ਦੇ senior leader professor Prem Singh Chandumajra ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਇਸ ਤੋਂ ਪਹਿਲਾਂ ਵੀ ਚੰਦੂਮਾਜਰਾ ਹੋਰਾਂ ਦੇ ਕਈ ਤਰ੍ਹਾਂ ਦੇ ਬਿਆਨ ਆਉਂਦੇ ਨੇ, ਪਰ ਜਿਹੜਾ ਇਹ ਬਿਆਨ ਹੈ ਉਹਨਾਂ ਨੇ ਪਾਰਟੀ ਦੇ ਪ੍ਰੈਸ ਨੋਟ ਦੇ ਉੱਤੇ ਹੀ ਸਵਾਲ ਖੜੇ ਕਰ ਦਿੱਤੇ ਨੇ। ਉਹਨਾਂ ਦੇ ਮੁਤਾਬਕ ਜਿਹੜਾ ਪ੍ਰੈਸ ਨੋਟ ਹੈ ਉਹਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਸੀ ਕਿ ਪਾਰਟੀ ਆਗੂਆਂ ਨੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਤੇ ਪੂਰਾ ਭਰੋਸਾ ਰੱਖਿਆ ਹੈ। ਇਸ ਨੂੰ ਲੈ ਕੇ ਹੁਣ ਨਵੀਂ ਚਰਚਾ ਛਿੜ ਗਈ ਹੈ ਤੇ Bibi Jagir Kaur ਹੋਰਾਂ ਦੇ ਨਾਲ ਅਸੀਂ ਰਾਬਤਾ ਕਾਇਮ ਕੀਤਾ ਤਾਂ Bibi Jagir Kaur ਹੋਰਾਂ ਨੇ ਵੀ ਇਸ ਮਾਮਲੇ ਦੇ ਉੱਤੇ ਆਪਣਾ ਪ੍ਰਤੀਕਰਮ ਕੁਝ ਇਸ ਤਰ੍ਹਾਂ ਦਿੱਤਾ ਹੈ।
ਬੀਬੀ ਜੀ, ਪ੍ਰੋਫੈਸਰ Prem Singh Chandumajra ਹੋਰਾਂ ਨੇ ਪ੍ਰੈਸ ਨੋਟ ਦੇ ਉੱਤੇ ਸਵਾਲ ਖੜੇ ਕੀਤੇ ਨੇ ਕਿ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਭਰੋਸੇ ਵਾਲੀ ਕਿ Shiromani Akali Dal ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਉੱਤੇ ਕੋਈ ਬੇਭਰੋਸਗੀ ਜਾਂ ਕੁਝ ਵੀ ਅਜਿਹਾ ਨਹੀਂ ਹੋਇਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦਰਅਸਲ ਇਸ ਤਰ੍ਹਾਂ ਜੀ ਕਿ ਬੜੇ ਸਤਿਕਾਰਯੋਗ ਨੇ ਸਾਡੇ ਵੱਡੇ ਵੀਰ ਸਰਦਾਰ Prem Singh Chandumajra ਜੀ, ਔਰ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਉਹਦਾ ਮਤਲਬ ਇਹ ਸੀਗਾ ਕਿ ਇਹ ਮਤਾ ਵਿੱਚ ਲਿਆਂਦਾ ਹੀ ਨਹੀਂ ਕੋਈ ਗਿਆ, ਤੇ ਨਾ ਭਰੋਸੇ ਦੀ ਗੱਲ ਨਾ ਬੇਭਰੋਸਗੀ ਦੀ ਗੱਲ, ਇਹ ਮਤਾ ਨਹੀਂ ਸੀਗਾ।
ਜੀ। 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 ਜੀ।
ਅੰਦਰ ਬੜਾ ਸਮੂਥਲੀ ਔਰ ਬੜਾ ਜਿਹੜੀਆਂ ਦੁਨੀਆ ਦੀ ਗੱਲਾਂ ਹੋਈਆਂ, ਲੰਬੇ ਸਿਸਟਮ ਲੰਬਾ ਸਮਾਂ ਲੱਗਾ, ਸਾਰਿਆਂ ਦੀਆਂ ਗੱਲਾਂ ਨੂੰ ਸੁਣਿਆ ਵੀ ਗਿਆ ਔਰ ਸਾਰਿਆਂ ਨੂੰ ਡਿਸਕਸ ਵੀ ਕੀਤਾ ਗਿਆ।
ਜੀ। ਜੀ।
ਜਦੋਂ ਵਧੀਆ ਢੰਗ ਨਾਲ ਸਿਸਟਮ ਚੱਲ ਰਿਹਾ ਸੀ, ਵਧੀਆ ਢੰਗ ਨਾਲ ਡਿਸਕਸ ਕੀਤਾ, ਪ੍ਰੋਬਲਮਸ ਵੀ ਦੱਸੀਆਂ, ਪ੍ਰੋਬਲਮ ਦੀ ਅੱਗੋਂ ਹੱਲ ਕੱਢਣ ਵਾਸਤੇ ਇਹ ਕਿਹਾ ਗਿਆ ਕਿ ਇਹਨੂੰ ਅਜੇ ਇਹਨੂੰ ਲੰਬੀਆਂ ਵਿਚਾਰਾਂ ਦੀ ਲੋੜ ਹੈ, ਦੀਰਘ ਵਿਚਾਰ ਦੀ ਲੋੜ ਹੈ, ਔਰ ਇਹਨੂੰ ਸਿਸਟਮ ਵਿੱਚ ਪਾ ਕੇ ਅਸੀਂ ਇਕੱਲੇ ਇਕੱਲੇ ਵੀ ਬੈਠ ਕੇ ਸਮਾਂ ਕੱਢਿਆ ਜਾਵੇ, ਪ੍ਰਧਾਨ ਜੀ ਸਮਾਂ ਕੱਢਣ, ਅਸੀਂ ਭਾਵੇਂ ਦੋ ਦੋ ਚਾਰ ਚਾਰ ਭਾਵੇਂ ਇਕੱਲਾ, ਜੋ ਜੋ ਇਹਦੇ ਸੁਧਾਰ ਕੀਤੇ ਜਾ ਸਕਦੇ ਆ ਉਹ ਸੁਧਾਰ ਕੀਤਾ ਜਾਵੇ।
ਹੂੰ ਹੂੰ ਜੀ। ਜੀ। ਹੂੰ
ਕਿਉਂਕਿ ਕਿਸੇ ਨੂੰ ਕਿਸੇ ਦੇ ਉੱਤੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਕੋਈ ਕਿਸੇ ਨਿੱਜੀ ਤੌਰ ਦੇ ਉੱਤੇ ਖਿਲਾਫ ਹਾਂ। ਸਾਨੂੰ ਤੇ ਸਿਸਟਮ ਜਿਹੜਾ ਸਾਡਾ ਵਿਗੜਿਆ ਹੋਇਆ ਉਹ ਸਿਸਟਮ ਦੇ ਉੱਤੇ ਗੱਲ ਚੱਲ ਰਹੀ ਸੀ, ਚੱਲ ਰਹੀ ਹੈ।
ਹੂੰ ਹੂੰ ਜੀ।
ਕਿਉਂਕਿ ਪਾਰਟੀ ਦੇ ਜਿਹੜੇ ਆਈਡੀਓਲੋਜੀ ਹੈ ਉਹ ਕੀ ਹੈ, ਇਹਨੂੰ ਅਸੀਂ ਇਕੱਲਾ ਵੋਟਾਂ ਨਾਲ ਨਾ ਜੋੜੀਏ ਕਿ ਵੋਟਾਂ ਘੱਟ ਪਈਆਂ ਵੋਟਾਂ ਵੱਧ ਪਈਆਂ।
ਜੀ। ਹੂੰ ਹੂੰ
ਗੱਲ ਹੈ ਕਿ ਸਾਡੀ ਆਈਡੀਓਲੋਜੀ ਜਿਹੜੀ ਹੈ ਉਹ ਉਹਨੂੰ ਕਿੱਥੇ ਖਤਰਾ ਪੈਦਾ ਹੋਇਆ ਤੇ ਕਿਸ ਤਰ੍ਹਾਂ ਹੋਇਆ ਤੇ ਕੀ ਕਿੱਦਾਂ ਠੀਕ ਕਰਨਾ।
ਹੂੰ ਜੀ।
ਗੱਲ ਤੇ ਸਾਡੇ ਸਿਸਟਮ ਦੀ ਹੈ ਵੀ ਜਿੱਥੇ ਕਮੀ ਆਈ ਹੈ ਉਹਨੂੰ ਠੀਕ ਕਿੱਦਾਂ ਕਰਨਾ। ਔਰ ਇਹ ਮਤਾ ਜਿਹੜਾ ਇਹ ਮਤਾ ਆਇਆ ਹੀ ਨਹੀਂ, ਨੰਬਰ ਇੱਕ।
ਅੱਛਾ। ਹੂੰ ਜੀ।
ਇਹਦੀ ਗੱਲ ਹੀ ਨਹੀਂ, ਗੱਲ ਤੇ ਸ਼ੁਰੂ ਹੋਈ ਹੈ ਵੀ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਕਮੀਆਂ ਆਈਆਂ, ਕੀ ਕੀ ਹੋਇਆ, ਕੀ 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 ਨੁਕਸਾਨ ਹੋਇਆ, ਕਿੱਦਾਂ ਕਿੱਦਾਂ ਅਸੀਂ ਪਿੱਛੇ ਕਿਉਂ ਰਹੇ ਹਾਂ, ਕਿਹੜੀਆਂ ਗੱਲਾਂ ਦਾ।
ਹੂੰ ਹੂੰ
ਇਹ ਕੋਈ ਇਹ ਅੱਜ ਦੀ ਨਵੀਂ ਗੱਲ ਥੋੜ੍ਹਾ ਹੈ, ਇਹ ਤਾਂ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਗੱਲਾਂ ਚੱਲ ਰਹੀਆਂ ਉਹ ਸਾਰਿਆਂ ਨੂੰ ਡੀਪਲੀ ਸਾਨੂੰ ਡਿਸਕਸ ਕਰਨਾ ਪਏਗਾ।
ਜੀ।
ਤੇ ਇਸ ਕਰਕੇ
ਅੱਛਾ ਬੀਬੀ ਜੀ, ਬੀਬੀ ਜੀ ਇੱਕ ਹੋਰ ਵੀ ਚਰਚਾ ਬੜੀ ਛਿੜੀ ਹੋਈ ਹੈ ਕਿ ਬੁੱਧੀਜੀਵੀਆਂ ਦੀ, ਇੰਟੈਲੈਕਚੁਅਲ ਜਿਹੜਾ ਵਰਗ ਹੁੰਦਾ ਉਹਨਾਂ ਦੀ ਸਲਾਹ ਲਈ ਜਾਊਗੀ ਪਾਰਟੀ ਨੂੰ ਅਪਲਿਫਟ ਕਰਨ ਵਾਸਤੇ, ਅੱਗੇ ਵਾਸਤੇ। ਕੀ ਜਿਹੜੇ ਲੀਡਰਸ਼ਿਪ ਆ ਉਹ ਸਲਾਹ ਨਹੀਂ ਦੇ ਸਕਦੀ?
ਨਹੀਂ ਨਹੀਂ, ਦੇਖੋ, ਵਿਦਵਾਨ, ਬੁੱਧੀਜੀਵ, ਜਰਨਲਿਸਟ, ਚੰਗੇ ਪੁਰਾਣੇ ਸਾਡੇ ਸਿਆਸੀ ਲੋਕ ਕਈ ਘਰਾਂ 'ਚ ਬੈਠੇ ਹੈ, ਕਈ ਪੁਰਾਣੇ ਦੀ ਰਾਜਨੀਤਿਕ ਜ਼ਿੰਦਗੀ ਬੜੀ ਕਾਮਯਾਬ ਰਹੀ ਹੈ, ਰਾਜਨੀਤਿਕ ਤੌਰ 'ਤੇ ਉਹਨਾਂ ਨੂੰ ਬੜੇ ਤਜਰਬੇ ਹੈ।
ਹੂੰ ਜੀ ਜੀ
ਉਹ ਸਾਰੀਆਂ ਗੱਲਾਂ ਜਿਹੜੀਆਂ ਉਹਦਾ ਅਸੀਂ ਵੀ ਤੁਹਾਡੇ ਕੋਲ ਵੀ ਪੁੱਛਦੇ ਹਾਂ ਜੀ, ਅਸੀਂ ਵੀ ਬਹੁਤ ਸਾਰੇ ਲੋਕਾਂ ਨੂੰ ਪੁੱਛਦੇ ਹਾਂ, ਕਈ ਗੱਲਾਂ ਕਲੈਕਟ ਹੋ ਜਾਂਦੀਆਂ, ਉਹਦੇ ਵਿੱਚੋਂ ਫਿਰ ਇੱਕ ਜਦੋਂ ਵਿਚਾਰਧਾਰਕ ਜਿਹੜੀ ਹੁੰਦੀ ਨਾ ਜੀ ਗੱਲ ਨਿਕਲ ਆਉਂਦੀ ਹੈ।
ਜੀ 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 ਜੀ
ਸੋ ਜਿਹੜੀ ਕੰਸੈਂਸਸ ਬਣ ਜਾਂਦੀ ਹੈ ਕਿ ਇਹ ਗੱਲ ਜਿਹੜੀ ਹੈ ਸਾਨੂੰ ਪਾਰਟੀ ਨੂੰ ਅੱਗੇ ਲਿਜਾਏਗੀ। ਗੱਲ ਤੇ ਹਰ ਇੱਕ ਦੀ ਸੁਣਨੀ ਚਾਹੀਦੀ ਹੈ।
ਜੀ ਬਿਲਕੁਲ ਜੀ।
ਗੱਲ ਇਹ ਹੈ ਕਿ ਉਸ ਦਿਨ ਜਿਹੜੀ ਗੱਲ ਕੀਤੀ ਗਈ ਹੈ, ਇਹਨੂੰ ਸਗਾ ਬਹੁਤਾ ਐਵੇਂ ਵਾਰ-ਵਾਰ ਹੁਣ ਕਹੀ ਜਾਈਏ।
ਹੂੰ ਹੂੰ
ਗੱਲ ਸਿਰਫ ਇੰਨੀ ਸੀ, ਉਹਨਾਂ ਨੇ ਸਗਾ ਬੈਂਸ ਸਾਹਿਬ ਨੇ ਉੱਠ ਕੇ ਪੁੱਛਿਆ ਵੀ ਪ੍ਰਧਾਨ ਜੀ ਦੇ ਭਰੋਸਾ ਪ੍ਰਗਟ ਕੀਤਾ, ਇਹ ਮਤਾ ਲਿਆਈਏ।
ਹੂੰ
ਪ੍ਰਧਾਨ ਜੀ ਨੇ ਕਿਹਾ ਕਿ ਨਹੀਂ ਨਹੀਂ ਨਹੀਂ, ਸਾਰਿਆਂ ਨੇ ਕਿਹਾ ਵੀ ਇਸ ਦੀ ਤੇ ਲੋੜ ਹੀ ਨਹੀਂ।
ਹੂੰ
ਇਹ ਵਾਰ-ਵਾਰ ਕਹਿ ਕੇ ਅਸੀਂ ਪ੍ਰਧਾਨ ਜੀ ਦੇ ਕੱਦ ਨੂੰ ਛੋਟਾ ਕਰਦੇ ਹਾਂ, ਪ੍ਰਧਾਨ ਦੀ ਪਦਵੀ ਨੂੰ ਛੋਟਾ ਕਰਦੇ ਹਾਂ, ਕਿਉਂਕਿ ਪ੍ਰਧਾਨ ਦੇ ਵਿੱਚ ਭਰੋਸਾ ਜਾਂ ਨਹੀਂ ਭਰੋਸਾ ਉਹ ਗੱਲਾਂ ਬਾਅਦ ਦੀਆਂ ਨੇ, ਪਰ ਜਦੋਂ ਮਤਾ ਹੀ ਨਹੀਂ ਵਿੱਚ ਆਇਆ, ਇਹਨੂੰ ਫਿਰ ਇਹਨੂੰ ਜਦੋਂ ਕੀਤਾ ਗਿਆ ਉਹਦੇ 'ਚ ਕਈ ਗੱਲਾਂ ਆ ਜਾਂਦੀਆਂ ਕਿ ਮਹਿਸੂਸ ਕਰਦੇ ਆ ਸਾਰੇ ਕਿ ਜਿਹੜੀ ਵਿੱਚ ਗੱਲ ਡਿਸਕਸ ਨਹੀਂ ਕਿਸੇ ਕਿਸਮ ਦੀ ਹੋਈ, ਉਹਨੂੰ ਕਿਉਂ ਤੁਸੀਂ ਬਾਹਰ ਦੇ।
ਜੀ ਹੂੰ ਜੀ।
ਹੋਰ ਕੋਈ ਇੱਦਾਂ ਹੀ ਗੱਲ ਨਹੀਂ ਸੀ।
ਅੱਛਾ ਬੀਬੀ ਜੀ, ਕੱਲ੍ਹ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਵੀ ਇੱਕ ਤਰੀਕੇ ਦੇ ਨਾਲ ਗੱਲ ਕੀਤੀ ਸੀਗੀ। ਉਹ ਕਹਿੰਦੇ ਕਿ Shiromani Akali Dal ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ, ਤੇ ਜਿਹੜਾ ਆਦੇਸ਼ ਪ੍ਰਤਾਪ ਸਿੰਘ ਹੋਰਾਂ ਮਾਮਲਾ ਸੀਗਾ ਉਹਨੂੰ ਉਹਨਾਂ ਨੇ ਸੁਸਾਈਡਲ ਸਟੈਪ ਕਹਿ ਦਿੱਤਾ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ,
ਜਿਹੜਾ ਸੁਸਾਈਡ
ਜਿਹੜਾ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੋਰਾਂ ਨੂੰ ਪਾਰਟੀ ਚੋਂ ਬਾਹਰ ਕਰਨਾ?
ਵੀ ਬਾਹਰ ਕੱਢਣਾ ਨਿੰਦਣਯੋਗ ਕਿਹਾ ਨਾ, ਮਾੜਾ ਕਿਹਾ ਨਾ, ਠੀਕ ਹੈ।
ਹੂੰ ਹੂੰ
ਅਸੀਂ ਵੀ ਕਹਿੰਦੇ ਹਾਂ ਕਿ ਇਸ ਤਰ੍ਹਾਂ ਨਹੀਂ ਕੱਢਣਾ ਚਾਹੀਦਾ, ਕਿਉਂਕਿ ਪਾਰਟੀ ਪਾਰਟੀ ਹੈ।
ਜੀ।
ਇਹ ਤਾਂ ਹੈ ਨਹੀਂ ਕਿ ਬੰਦੇ ਦੀ ਪੱਚੀ ਤੀਹ ਸਾਲ ਦੀ, ਚਾਰ ਸਾਲ ਚਾਲੀ ਸਾਲ ਦੀ ਕੁਰਬਾਨੀ ਹੋਵੇ, ਸਾਰੀ ਜ਼ਿੰਦਗੀ ਕਾਮਯਾਬੀ ਨਾਲ ਕੰਮ ਕੀਤਾ ਹੋਵੇ, ਉਹਨੂੰ ਤੁਸੀਂ ਬਿਨਾਂ ਵਜ੍ਹਾ ਤੋਂ ਹੀ ਪਾਰਟੀ ਚੋਂ ਕੱਢ ਦਿਓ।
ਹੂੰ ਜੀ
ਹਾਂ, ਨੋਟਿਸ ਦਿੱਤਾ ਜਾ ਸਕਦਾ ਹੈ, ਡਿਸਕਸ ਕੀਤਾ ਜਾ ਸਕਦਾ ਹੈ, ਵਿੱਚ ਬੈਠ ਕੇ ਗੱਲਾਂ ਕੀਤੀਆਂ ਜਾ ਸਕਦੀਆਂ, ਜਿਹੜਾ ਝੂਠਾ ਉਹਨੂੰ ਝੂਠਾ ਕੀਤਾ ਜਾ ਸਕਦਾ, ਉਹਦੇ ਅਸੀਂ ਇੱਕ ਦੂਜੇ ਨੂੰ ਕਹਿ ਸਕਦੇ ਹਾਂ ਤੇਰੇ 'ਚ ਇਹ ਕਮੀ ਹੈ।
ਹੂੰ ਜੀ ਜੀ ਜੀ
ਇਹ ਕਹਿਣ ਦੀ ਜੁਰਤ ਵੀ ਹੋਣੀ ਚਾਹੀਦੀ ਨਾ ਸਾਰਿਆਂ ਕੋਲ, ਬਾਹਰ ਹੀ ਕੱਢ ਦਈਏ ਉਹਦਾ ਕੋਈ ਫਾਇਦਾ।
ਜੀ ਜੀ ਹੂੰ ਹੂੰ
ਹੁਣ ਮੰਨ ਲਓ ਮੈਂ ਮੈਂ ਵਿੱਚ ਬੈਠੀ ਹਾਂ, ਮੈਂ ਇਹਨੂੰ ਸਾਫ਼ ਕਹਿੰਦੀ ਹਾਂ ਕਿ ਮੈਨੂੰ ਕੱਢਣ ਦਾ ਕੋਈ ਕਾਰਨ ਨਹੀਂ ਸੀ, ਕੋਈ ਮਤਲਬ ਨਹੀਂ ਸੀ।
ਹੂੰ ਹੂੰ
ਜੇ ਮੈਂ ਕਿਸੇ ਸੁਧਾਰ ਦੀ ਗੱਲ ਕੀਤੀ ਸੀ ਜਾਂ ਕਿਸੇ ਮੈਂ ਪਾਰਟੀ ਦੀ ਜਾਂ ਧਾਰਮਿਕ ਸੰਸਥਾ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਸੀ, ਸਿਧਾਂਤਾਂ ਦੀ ਗੱਲ ਕੀਤੀ ਸੀ, ਇਹਦਾ ਕੋਈ ਇਹ ਥੋੜ੍ਹਾ ਬਣਦਾ ਸੀ ਕਿ ਪਾਰਟੀ ਚੋਂ ਬਾਹਰ ਕੱਢ ਦਿਓ।
ਹੂੰ ਜੀ ਹੂੰ ਹੂੰ
ਪਾਰਟੀ ਅਸੀਂ ਕੋਈ ਸਾਰੇ ਸਾਡੇ ਬਜ਼ੁਰਗਾਂ ਦੀ ਖੂਨ ਨਾਲ ਸਿੰਜੀ ਹੋਈ ਪਾਰਟੀ ਹੈ।
ਹੂੰ
ਇਹ ਗੱਲਾਂ ਜਿਹੜੀਆਂ ਤਾਂ ਚੁੱਭਦੀਆਂ ਨੇ ਸਾਰਿਆਂ ਨੂੰ ਕਿ ਬਾਹਰ ਕੱਢਣਾ ਕਿੰਨੇ ਕੁ ਨੂੰ ਕੱਢੀ ਜਾਊਗੇ। ਜਿਹੜਾ ਕੋਈ ਗੱਲ ਵਿਚਾਰ ਦੇਗਾ, ਜਿਹੜਾ ਕੋਈ ਸਿਧਾਂਤ ਦੀ ਗੱਲ ਕਰੇਗਾ, ਜਿਹੜਾ ਮਰਿਆਦਾ ਦੀ ਗੱਲ ਕਰੇਗਾ, ਤੁਸੀਂ ਬਾਹਰ ਕੱਢ ਦੋਗੇ, ਫਿਰ ਪਾਰਟੀ ਚੱਲੇਗੀ ਕਿੱਦਾਂ?
ਹੂੰ ਹੂੰ
ਵਿਸ਼ਵਾਸ ਇਹਨਾਂ ਬੇਵਿਸ਼ਵਾਸੀ ਪੈਦਾ ਹੁੰਦੀ ਹੈ ਪਾਰਟੀ।
ਅੱਛਾ ਬੀਬੀ ਜੀ, ਤੁਸੀਂ ਤੁਸੀਂ ਜਦੋਂ ਪਾਰਟੀ ਚੋਂ ਤੁਹਾਨੂੰ ਬਾਹਰ ਕੀਤਾ ਗਿਆ ਸੀਗਾ, ਤੁਸੀਂ ਹੁਣ ਘਰ ਵਾਪਸੀ ਕੀਤੀ, ਜੋ ਬਦਲਾਅ ਤੁਸੀਂ ਚਾਹੁੰਦੇ ਸੀਗੇ ਉਸ ਵੇਲੇ, ਉਹ ਹੁਣ ਲੱਗਦਾ ਕਿ ਆ ਰਹੇ ਨੇ?
ਅਜੇ ਤੱਕ ਤਾਂ ਦੇਖੋ ਜੀ, ਮੈਂ ਤੇ ਮੈਂ ਨਾ ਘਰ ਵਾਪਸੀ ਵਾਲੀ ਗੱਲ ਨਹੀਂ ਸੀ ਮੇਰੀ, ਮੈਂ ਤਾਂ ਸਿਰਫ ਇਹ ਸੀਗਾ ਕਿ ਮੈਂ ਉਹਨੂੰ ਕਿਹਾ ਕਿ ਮੈਂ ਪਾਰਟੀ ਨਾ ਛੱਡੀ, ਨਾ ਮੈਂ ਛੱਡ ਸਕਦੀ ਨਾ ਮੈਂ ਛੱਡਣੀ ਹੈ, ਠੀਕ ਹੈ।
ਜੀ
ਜੋ ਮੈਂ ਗੱਲਾਂ ਜਦੋਂ ਨੇ ਮੈਨੂੰ ਕੱਢਿਆ ਮੈਂ ਉਹ ਕੀਤੀਆਂ, ਮੈਂ ਅੱਜ ਵੀ ਕਰ ਰਹੀ ਹਾਂ, ਠੀਕ ਹੈ।
ਜੀ
ਮੈਂ ਉਹਨਾਂ ਨੂੰ ਉਹਨਾਂ ਲੀਹਾਂ ਤੇ ਲਿਆਉਣ ਵਾਸਤੇ ਸੁਚੇਤ ਕਰ ਰਹੀ ਹਾਂ, ਮੈਂ ਯਾਦ ਕਰਾ ਰਹੀ ਹਾਂ, ਮੈਂ ਉਹਨੂੰ ਬੇਨਤੀ ਕਰ ਰਹੀ ਹਾਂ ਕਿ ਪਾਰਟੀ ਇਸ ਕਰਕੇ ਠੋਕਰਾਂ ਖਾ ਰਹੇ ਹਾਂ ਆਪਾਂ ਕਿ ਨੁਕਸਾਨ ਇਸ ਲਈ ਹੋ ਰਿਹਾ ਕਿ ਅਸੀਂ ਕੁਝ ਆਪਣੇ ਪੈਰ ਛੱਡ ਗਏ ਜਿਹਨਾਂ ਗੱਲਾਂ ਤੋਂ, ਉਹ ਸਾਨੂੰ ਮਜ਼ਬੂਤ ਕਰਨਾ ਪਏਗਾ।
ਜੀ ਬਿਲਕੁਲ। ਹੂੰ
ਐਸ ਜੀ ਪੀ ਸੀ ਦੀ ਵਰਕਿੰਗ, ਐਸ ਜੀ ਪੀ ਸੀ ਦਾ ਅੱਜ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਅਕਸ ਜਾਣਾ ਇਹ ਸਾਡੇ ਲਈ ਵੀ ਸਭ ਤੋਂ ਵੱਡਾ ਖਤਰਨਾਕ ਹੈ।
ਹੂੰ ਹੂੰ
ਪਾਰਟੀ ਦੀ ਗੱਲ ਬਾਅਦ ਵਿੱਚ ਹੈ, ਪਹਿਲਾਂ ਜਿਹੜਾ ਸਾਡਾ ਧਾਰਮਿਕ ਤੌਰ ਦੇ ਉੱਤੇ ਉਹ ਸੰਸਥਾ ਹੈ, ਉਹ ਜਦੋਂ ਕਮਜ਼ੋਰ ਹੁੰਦੀ ਹੈ ਤੇ ਫਿਰ ਸਾਰੀ ਦੁਨੀਆ ਦੇ ਵਿੱਚ ਹਲਚਲ ਮੱਚਦੀ ਹੈ, ਜਿਹਦੇ ਨਾਲ ਸਾਡਾ Shiromani Akali Dal ਦਾ ਅਕਸ ਖਰਾਬ ਹੁੰਦਾ।
ਹੂੰ
ਉਹ ਇਸ ਕਰਕੇ ਹੁੰਦਾ ਕਿ ਲੋਕਾਂ ਦੇ ਮਨਾਂ 'ਚ ਜਿਹੜੀ ਇਹ ਹੈਗੀ ਹੈ ਕਿ ਉਹਨਾਂ ਚੁਣ ਕੇ ਭੇਜੀ ਹੋਈ ਇਹ ਸੰਸਥਾ ਸ਼੍ਰੋਮਣੀ ਕਮੇਟੀ ਦੇ ਮੈਂਬਰ Shiromani Akali Dal ਵਿੱਚੋਂ ਗਏ ਹੈ।
ਜੀ ਜੀ।
ਇਸ ਕਰਕੇ ਇਹ ਨੁਕਸਾਨ ਪਾਰਟੀ ਦਾ ਵੀ ਜ਼ਿਆਦਾ ਹੁੰਦਾ ਜਦੋਂ ਸ਼੍ਰੋਮਣੀ ਕਮੇਟੀ ਦਾ ਜ਼ਿਆਦਾ ਹੁੰਦਾ ਹੈ।
ਜੀ।
ਤੇ ਮੈਂ ਸਮਝਦੀ ਹਾਂ ਕਿ ਉਹਨਾਂ ਗੱਲਾਂ ਨੂੰ ਸਾਨੂੰ ਬੜਾ ਧਿਆਨ ਦੇਣਾ ਪਏਗਾ ਔਰ ਸੁਧਾਰ ਕਰਨੇ ਪੈਣਗੇ।
ਜੀ।
ਜੇ ਅਸੀਂ ਅੱਜ ਅੱਜ ਵੀ ਮੈਂ ਇਹ ਗੱਲ ਨਹੀਂ ਕਹਿੰਦੀ ਕਿ ਪੂਰੇ ਹੋ ਗਏ, ਨਾ ਹੋ ਰਹੇ ਹੈ, ਨਾ ਕੋਈ ਸੋਚਣ ਦੀ ਕੋਸ਼ਿਸ਼ ਕਰ ਰਿਹਾ, ਨਾ ਕੋਈ ਚੱਲਣ ਦੀ ਕੋਸ਼ਿਸ਼ ਕਰ, ਤਾਂ ਕਰਕੇ ਅਸੀਂ ਉਹਨਾਂ ਨੂੰ ਸੁਚੇਤ ਕਰਦੇ ਹਾਂ ਬਾਰ-ਬਾਰ।
ਜੀ ਜੀ ਜੀ
ਬਾਕੀ ਮੇਰੇ ਨਾਲ ਕੋਈ ਇੱਦਾਂ ਦੀ ਹੈ ਨਹੀਂ ਕਿ ਮੇਰੀ ਤਾਂ ਕੋਈ ਮੰਗ ਹੀ ਨਹੀਂ।
ਜੀ
ਮੇਰੀ ਕੀ ਮੰਗ ਹੈ ਜੀ? ਮੈਂ ਕਿਹੜੀ ਕੋਈ ਕਿਸੇ ਥਾਂ ਦੀ ਮੈਂ ਪੋਜੀਸ਼ਨ ਮੰਗ ਰਹੀ ਹਾਂ। ਮੈਂ ਤਾਂ ਇਹ ਗੱਲ ਕਹਿੰਦੀ ਹਾਂ ਕਿ ਆਪਾਂ ਰਲ ਕੇ ਇਕੱਠੇ ਬੈਠ ਕੇ, ਪ੍ਰਧਾਨ ਸਾਹਿਬ ਵੀ, ਬਾਕੀ ਸਾਰੇ ਮੈਂਬਰ ਵੀ, ਆਪਾਂ ਰਲ ਕੇ ਕੋਈ ਅੱਛਾ ਆਈਡੀਆਜ਼ ਕ੍ਰੀਏਟ ਕਰੀਏ, ਕੋਈ ਪਾਲਿਸੀਜ਼ ਜਿਹੜੀਆਂ ਬਣਨੀਆਂ ਜਾਂ ਉਸ ਸੰਸਥਾ ਨੂੰ ਕਿੱਦਾਂ ਉੱਚਾ ਚੁੱਕਣਾ ਹੈ, ਕਿਵੇਂ ਅਸੀਂ ਸੁਧਾਰ ਕਰਨਾ ਹੈ।
ਹੂੰ ਹੂੰ ਜੀ ਜੀ
ਇਹ ਇੱਕ ਬੰਦੇ ਦੀ ਜ਼ਿੰਮੇਵਾਰੀ ਨਹੀਂ ਹੁੰਦੀ, ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ।
ਜੀ ਬਿਲਕੁਲ।
ਇਕੱਲਾ ਪ੍ਰਧਾਨ ਦੀ ਜ਼ਿੰਮੇਵਾਰੀ ਵੀ ਨਹੀਂ, ਸਾਡੀ ਜ਼ਿੰਮੇਵਾਰੀ। ਅਸੀਂ ਤਾਂ ਬੋਲ ਰਹੇ ਹਾਂ ਕਿ ਲੋਕਾਂ ਨੇ ਕਹਿਣਾ ਉਹ ਇਕੱਲੇ ਦੀ ਥੋੜ੍ਹੀ ਜ਼ਿੰਮੇਵਾਰੀ ਹੈ, ਇਹ ਤੁਹਾਡੀ ਵੀ ਜ਼ਿੰਮੇਵਾਰੀ ਹੈ।
ਹੂੰ ਜੀ ਜੀ ਜੀ
ਮੈਂ ਵੀ ਮੈਂਬਰ ਹਾਂ ਵਿੱਚ ਉਹਦੇ, ਸੀਨੀਅਰ ਮੈਂਬਰ ਹਾਂ ਔਰ ਜ਼ਿੰਮੇਵਾਰੀ ਦੀ ਪੋਸਟ 'ਤੇ ਚਾਰ ਵਾਰੀ ਰਹਿ ਚੁੱਕੀ ਹਾਂ।
ਬਿਲਕੁਲ ਜੀ।
ਸੋ ਇਸ ਕਰਕੇ ਮੈਂ ਸਮਝਦੀ ਹਾਂ ਕਿ ਜੇ ਅਸੀਂ ਉੱਥੇ ਸੁਧਾਰ ਨਹੀਂ ਕਰਦੇ, ਇੱਧਰ ਵੀ ਬੜਾ ਵੱਡਾ ਨੁਕਸਾਨ ਹੁੰਦਾ Akali Dal ਦਾ।
ਜੀ ਬਿਲਕੁਲ।
Shiromani Akali Dal ਤਾਂ ਹੀ ਤਕੜਾ ਹੋਣਾ ਜਦੋਂ ਉੱਧਰਲੇ ਪਾਸੇ ਸਾਡੀ ਆਵਾਜ਼ ਮਜ਼ਬੂਤ ਹੋਏਗੀ।
ਜੀ ਜੀ ਮਿਹਰਬਾਨੀ ਬੀਬੀ ਜੀ, ਮਿਹਰਬਾਨੀ ਤੁਹਾਡੀ, ਤੁਸੀਂ ਕੀਮਤੀ।
Thank you ਜੀ, thank you.
ਦੱਸ ਦਈਏ ਕਿ Shiromani Akali Dal ਦੇ ਹਿੱਸੇ ਇੱਕ ਹੀ ਸੀਟ ਆਈ ਹੈ ਲੋਕ ਸਭਾ ਚੋਣਾਂ ਦੇ ਦੌਰਾਨ। ਇਸ ਤੋਂ ਪਹਿਲਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ Shiromani Akali Dal ਹਾਸ਼ੀਏ ਤੇ ਚਲਾ ਗਿਆ ਸੀ। ਕਈ ਲੀਡਰ ਹੁਣ ਵੀ ਨਾਰਾਜ਼ਗੀਆਂ ਜ਼ਾਹਰ ਕਰ ਰਹੇ ਨੇ, ਕਈ ਲੀਡਰਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ। ਤਾਂ ਇਸੇ ਦੇ ਚੱਲਦਿਆਂ ਹੁਣ ਮੰਥਨ ਚੱਲ ਰਹੇ ਨੇ, ਹਾਰ ਦੇ ਕਾਰਨਾਂ ਦੇ ਉੱਤੇ ਚਰਚਾ ਕੀਤੀ ਜਾ ਰਹੀ ਹੈ। ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ, ਛੇ ਘੰਟੇ ਲਗਾਤਾਰ ਇਹ ਮੀਟਿੰਗ ਚੱਲਦੀ ਹੈ ਤੇ ਸਵਾਲ ਖੜੇ ਹੁੰਦੇ ਨੇ ਕਈ ਤਰ੍ਹਾਂ ਦੇ ਉਸ ਮੀਟਿੰਗ ਦੇ ਵਿੱਚ ਕਿ ਹਾਰ ਦੇ ਕੀ ਕਾਰਨ ਬਣੇ, ਤੇ ਉਸ ਤੋਂ ਬਾਅਦ ਦੇ ਵਿੱਚ ਭਰੋਸਗੀ ਦੇ ਉੱਤੇ ਜਿਹੜੀ ਗੱਲ ਹੋਈ ਹੈ ਜਾਂ ਨਹੀਂ ਹੋਈ, ਪਰ ਪ੍ਰੋਫੈਸਰ Prem Singh Chandumajra ਨੇ ਨਵੀਂ ਚਰਚਾ ਛੇੜੀ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।